ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ lohdi ਦਾ ਤਿਉਹਾਰ ਹੈ। ਸਾਰੀ ਹੀ ਦੁਨੀਆ ਦੇ ਵਿੱਚ, ਖਾਸ ਕਰਕੇ ਪੰਜਾਬ ਪ੍ਰਾਂਤ ਦੇ ਵਿੱਚ ਇਹ ਤਿਉਹਾਰ ਬੜੇ ਹਰਸ਼ੋ ਉਲਾਸ ਦੇ ਨਾਲ ਮਨਾਇਆ ਜਾਂਦਾ ਹੈ। lohdi ਦੇ ਨਾਲ ਕੁਝ ਕਥਾਵਾਂ ਜਿਹੜੀਆਂ ਨੇ ਜੁੜੀਆਂ ਹੋਈਆਂ ਨੇ। ਇੱਕ ਦੋ ਕਾਰਨ ਜਿਹੜੇ ਨੇ lohdi ਮਨਾਉਣ ਦੇ ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ, ਕਿਉਂਕਿ ਕਈ ਵਾਰ ਬੱਚੇ ਵੀ ਤੇ ਹੋਰ ਵੀ ਬਹੁਤ ਸਾਰੇ ਸੱਜਣ ਮਿੱਤਰ ਪੁੱਛਦੇ ਨੇ ਕਿ lohdi ਦਾ ਕੀ ਤਿਉਹਾਰ ਹੈ। ਇੱਕ ਤੇ lohdi ਤੋਂ ਇੱਕ ਦਿਨ ਬਾਅਦ ਅਗਲੇ ਦਿਨ ਮਕਰ ਸੰਕ੍ਰਾਂਤੀ ਆਉਂਦੀ ਹੈ, ਮਾਘੀ ਦਾ ਦਿਨ। ਮਾਘ ਮਹੀਨੇ ਦੀ ਆਰੰਭਤਾ ਹੁੰਦੀ ਹੈ। ਮਕਰ ਸੰਕ੍ਰਾਂਤੀ ਵਾਲੇ ਦਿਨ ਹਿੰਦੂ ਧਰਮ ਦੇ ਅਨੁਸਾਰ ਸੂਰਜ ਜਿਹੜਾ ਹੈ ਉਹ ਮਕਰ ਰਾਸ਼ੀ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਸੋ ਹਿੰਦੂ ਧਰਮ ਦੇ ਵਿੱਚ ਇਸ ਦਿਨ ਤੀਰਥਾਂ ਦੇ ਉੱਤੇ ਜਾ ਕੇ ਗੰਗਾ ਦੇ ਵਿੱਚ ਇਸ਼ਨਾਨ ਕੀਤਾ ਜਾਂਦਾ ਹੈ। ਪਰ ਸਾਡੇ ਵਾਸਤੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਹੁਕਮ ਦਿੱਤਾ ਕਿ ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਕਿ ਤੁਸੀਂ ਤੀਰਥਾਂ ਦੇ ਉੱਤੇ ਇਸ਼ਨਾਨ ਕਰਨ ਦੀ ਬਜਾਏ ਸਤਪੁਰਸ਼ਾਂ ਦੇ ਚਰਨਾਂ ਦੀ ਧੂੜ ਦੇ ਵਿੱਚ ਸਤਪੁਰਸ਼ਾਂ ਦਾ, ਸਾਧੂਆਂ ਦਾ, ਸਤਿਗੁਰਾਂ ਦਾ ਬਚਨ ਮੰਨ ਕੇ ਹੀ ਤੁਸੀਂ ਇਹ ਵਾਲਾ ਇਸ਼ਨਾਨ ਕਰ ਲਓ। ਸੋ ਇੱਕ ਤੇ ਇਹ ਕਾਰਨ ਆ ਕਿ ਮਕਰ ਸੰਕ੍ਰਾਂਤੀ ਤੋਂ ਇੱਕ ਦਿਨ ਪਹਿਲਾਂ ਅੱਗ ਬਾਲ ਕੇ ਰਾਤ ਨੂੰ ਅੱਗ ਦੇ ਦੁਆਲੇ ਬੈਠ ਕੇ ਲੋਕ ਇਸ ਕਰਕੇ ਬੈਠਦੇ ਸਨ ਕਿ ਸਰਦੀ ਨੂੰ ਅਲਵਿਦਾ ਆਖਿਆ ਜਾਂਦਾ ਹੈ ਕਿ ਹੁਣ ਸਰਦੀ ਦੀ ਰੁੱਤ ਜਿਹੜੀ ਹੈ ਜਾ ਰਹੀ ਹੈ ਤੇ ਅਗਲੇ ਹੀ ਦਿਨ ਕੱਲ੍ਹ ਨੂੰ ਜਿਹੜੀ ਸੰਗਰਾਂਦ ਆਉਣੀ ਹੈ, ਮਾਘ ਮਹੀਨਾ ਸ਼ੁਰੂ ਹੋਣਾ ਹੈ ਤੇ ਬਸੰਤ ਰਾਗ ਜਿਹੜਾ ਹੈ ਉਹ ਆਸਾ ਦੀ ਵਾਰ ਦੇ ਵਿੱਚ ਪੜ੍ਹਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਮਾਘ ਮਹੀਨੇ ਦੀ ਸੰਗਰਾਂਦ ਤੋਂ, ਬਸੰਤ ਕੀ ਵਾਰ ਮਹੱਲ ਪੰਜਵਾਂ। ਸੋ ਬਸੰਤ ਰੁੱਤ ਜਿਹੜੀ ਹੈ ਉਹ ਕੱਲ੍ਹ ਤੋਂ ਸ਼ੁਰੂ ਹੋ ਜਾਂਦੀ ਹੈ। ਇੱਕ ਤੇ ਇਹ ਕਾਰਨ ਹੈ ਸਰਦੀ ਨੂੰ ਅਲਵਿਦਾ ਆਖਿਆ ਜਾਂਦਾ ਹੈ। ਆਈ ਬਸੰਤ ਪਾਲਾ ਉਡੰਤ, ਪੁਰਾਤਨ ਇਹ ਅਖਾਣ ਆ ਪੰਜਾਬ ਦਾ। ਇੱਕ ਹੋਰ ਕਾਰਨ, lohdi ਦੇ ਨਾਲ ਪੰਜਾਬ ਦੀ ਧਰਤੀ ਦਾ ਇੱਕ ਸੂਰਮਾ dullabhatti ਜਿਹਦਾ ਨਾਮ ਜੋੜਿਆ ਗਿਆ ਹੈ। ਦੁੱਲੇ ਭੱਟੀ ਦਾ ਨਾਮ ਜਿਹੜਾ ਹੈ lohdi ਦੇ ਨਾਲ ਜੁੜਿਆ ਹੋਇਆ। ਆਮ ਕਰਕੇ ਜਦੋਂ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ, lohdi ਮੰਗਣ ਵਾਲੇ ਕੁੜੀਆਂ ਜਾਂ ਮੁੰਡੇ ਇਕੱਠੇ ਹੋ ਕੇ ਜਦੋਂ ਘਰਾਂ ਦੇ ਵਿੱਚ ਆਉਂਦੇ ਨੇ, ਉਹ ਇੱਕ ਗੀਤ ਪੜ੍ਹਦੇ ਨੇ, ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, dullabhatti ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਇਹ ਵਾਲਾ ਗੀਤ ਜਿਹੜਾ ਅਸੀਂ ਵੀ ਪੜ੍ਹਦੇ ਰਹੇ ਹਾਂ ਛੋਟੇ ਹੁੰਦੇ ਜਦੋਂ lohdi ਮੰਗਣ ਜਾਂਦੇ ਸਾਂ।
ਆਮ ਕਰਕੇ dullabhatti ਨੂੰ lohdi ਤੱਕ ਹੀ ਸੀਮਿਤ ਕਰ ਦਿੱਤਾ ਗਿਆ। ਇਹਦੇ ਪਿੱਛੇ ਕੀ ਕਥਾ ਹੈ, ਕਿਉਂ ਇਹ lohdi ਵਾਲੇ ਦਿਨ ਉਸ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ, ਉਸ ਦੇ ਗੀਤ ਗਾਏ ਜਾਂਦੇ ਨੇ, ਉਹ ਮੈਂ ਤੁਹਾਡੇ ਨਾਲ ਗੱਲ ਥੋੜ੍ਹੀ ਜਿਹੀ ਸਾਂਝੀ ਕਰਨਾ ਚਾਹੁੰਦਾ। dullabhatti ਵਾਲਾ ਸਾਂਦਲਬਾਰ ਦੇ ਇਲਾਕੇ ਦੇ ਵਿੱਚ ਇੱਕ ਸਾਂਦਲ ਭੱਟੀ ਹੋਇਆ ਹੈ। ਸਾਂਦਲ ਭੱਟੀ ਜਦੋਂ ਮੁਗਲਾਂ ਦਾ ਰਾਜ ਹੁੰਦਾ ਹੈ ਪੰਜਾਬ ਦੇ ਵਿੱਚ, ਭਾਰਤ ਵਰਸ਼ ਦੇ ਵਿੱਚ ਮੁਗਲ ਆਉਂਦੇ ਨੇ, ਅਕਬਰ ਦਾ ਰਾਜ ਹੁੰਦਾ ਹੈ। ਅਕਬਰ ਨੇ ਕੀ ਕੀਤਾ, ਐਲਾਨ ਕਰ ਦਿੱਤਾ ਕਿ ਸਾਰੇ ਜ਼ਿਮੀਂਦਾਰਾਂ ਨੂੰ ਕਿ ਤੁਹਾਨੂੰ ਮਾਮਲਾ ਦੇਣਾ ਪਵੇਗਾ, ਟੈਕਸ ਦੇਣਾ ਪਵੇਗਾ, ਕਰ ਦੇਣਾ ਪਵੇਗਾ, ਜਿਹੜੇ ਤੁਸੀਂ ਪੈਸੇ ਕਮਾਉਂਦੇ ਹੋ ਉਸ ਪੈਸਿਆਂ ਦੇ ਵਿੱਚੋਂ ਸਾਨੂੰ ਕੁਛ ਹਿੱਸਾ ਤੁਸੀਂ ਦੇਵੋਗੇ। ਇਹ ਜਿਹੜਾ ਸਾਂਦਲ ਭੱਟੀ ਸੀ ਨਾ, dullabhatti ਦਾ ਦਾਦਾ ਸੀ ਇਹ। ਇਸ ਸਾਂਦਲ ਭੱਟੀ ਨੇ ਇਸ ਐਲਾਨ ਦਾ ਵਿਰੋਧ ਕੀਤਾ ਕਿ ਜ਼ਮੀਨਾਂ ਸਾਡੀਆਂ, ਮਿਹਨਤ ਸਾਡੀ, ਮਿਹਨਤ ਅਸੀਂ ਕਰੀਏ, ਦਿਨ ਰਾਤ ਖੇਤਾਂ ਨੂੰ ਪਾਣੀ ਲਾਈਏ, ਰਾਤਾਂ ਨੂੰ ਜਾਗ ਜਾਗ ਕੇ ਮਿਹਨਤ ਕਰੀਏ ਤੇ ਅਸੀਂ ਟੈਕਸ ਕਿਉਂ ਦਈਏ? ਜ਼ਮੀਨਾਂ ਸਾਡੀਆਂ ਨੇ, ਮਿਹਨਤ ਅਸੀਂ ਕਰਨ ਡਏ ਹਾਂ, ਅਸੀਂ ਟੈਕਸ ਨਹੀਂ ਦੇਣਾ, ਮਾਮਲਾ ਨਹੀਂ ਦੇਣਾ। ਇਹਨੇ ਵਿਦਰੋਹ ਕਰ ਦਿੱਤਾ। ਹੁਣ ਮੁਗਲ ਦਰਬਾਰ ਦਾ ਵਿਰੋਧ ਕਰਨਾ ਜਿਹੜਾ ਉਹ ਸਾਂਦਲ ਭੱਟੀ ਨੂੰ ਭਾਰਾ ਪਿਆ, ਉਹਦੀ ਕੀਮਤ ਚੁਕਾਉਣੀ ਪਈ। ਸਾਂਦਲ ਭੱਟੀ ਨੂੰ ਧੋਖੇ ਦੇ ਨਾਲ ਮਾਰ ਦਿੱਤਾ ਗਿਆ ਮੁਗਲ ਦਰਬਾਰ ਦੇ ਵੱਲੋਂ। ਸਾਂਦਲ ਭੱਟੀ ਦਾ ਪੁੱਤਰ ਸੀ ਫਰੀਦ ਭੱਟੀ, dullabhatti ਦਾ ਪਿਓ ਸੀ ਜਿਹੜਾ। ਫਰੀਦ ਭੱਟੀ ਨੇ ਵੀ ਉਸੇ ਤਰ੍ਹਾਂ ਆਪਣੇ ਪਿਓ ਵਾਂਗ, ਸਾਂਦਲ ਭੱਟੀ ਵਾਂਗ ਮੁਗਲਾਂ ਦਾ, ਮੁਗਲ ਸਰਕਾਰ ਦਾ ਵਿਰੋਧ ਕੀਤਾ, ਬਗਾਵਤ ਕੀਤੀ ਕਿ ਅਸੀਂ ਮਾਮਲਾ ਨਹੀਂ ਦੇਵਾਂਗੇ। ਤੇ ਜਿਸ ਤਰ੍ਹਾਂ ਮੁਗਲ ਦਰਬਾਰ ਨੇ ਸਾਂਦਲ ਭੱਟੀ ਨੂੰ ਮਾਰਿਆ ਸੀ, ਉਸੇ ਤਰ੍ਹਾਂ ਇਸ ਫਰੀਦ ਭੱਟੀ ਨੂੰ ਮਾਰਨ ਵਾਸਤੇ ਬਾਦਸ਼ਾਹ ਅਕਬਰ ਨੇ ਕੀ ਕੀਤਾ, ਉਹਦਾ ਇੱਕ ਸੂਰਮਾ ਹੈ ਬੱਕਾ ਮਲਕੇਰਾ। ਇਸ ਸੂਰਮੇ ਦੀ ਡਿਊਟੀ ਲਾਈ, ਇਹਨੂੰ ਫੌਜਾਂ ਦਿੱਤੀਆਂ, ਸਿਪਾਹੀ ਦਿੱਤੇ ਕਿ ਫਰੀਦ ਭੱਟੀ ਨੂੰ ਮਾਰਨਾ ਹੈ। ਬੱਕਾ ਮਲਕੇਰਾ ਜਿਹੜਾ ਫੌਜਾਂ ਲੈ ਕੇ ਉਹ ਫਰੀਦ ਭੱਟੀ ਦੇ ਪਿੰਡ ਪਿੰਡੀ ਭੱਟੀ, ਇਹਨਾਂ ਦਾ ਪਿੰਡ ਸੀ ਪਿੰਡੀ, ਪਿੰਡੀ ਭੱਟੀਆਂ ਆ ਜਾਂਦਾ ਫੌਜਾਂ ਲੈ ਕੇ। ਤੇ ਫਰੀਦ ਭੱਟੀ ਆਪਣੇ ਪਿੰਡ ਦੇ ਬੰਦੇ ਨਾਲ ਲੈ ਕੇ ਉਹਨਾਂ ਦਾ ਟਾਕਰਾ ਕਰਦਾ ਹੈ। ਲੜਾਈ ਹੁੰਦੀ ਹੈ ਤੇ ਇਸ ਲੜਾਈ ਦੇ ਵਿੱਚ ਬੱਕਾ ਮਲਕੇਰਾ ਜਿਹੜਾ ਹਾਰ ਜਾਂਦਾ ਹੈ। ਬਾਦਸ਼ਾਹ ਅਕਬਰ ਦਾ ਜਿਹੜਾ ਬੰਦਾ ਸੀ, ਦਰਬਾਰੀ ਜਿਹੜਾ ਸੀ, ਉਹਦਾ ਸੈਨਾਪਤੀ ਬੱਕਾ ਮਲਕੇਰਾ, ਉਹ ਹਾਰ ਗਿਆ। ਜਦੋਂ ਹਾਰ ਕੇ ਵਾਪਸ ਗਿਆ ਤੇ ਮੁਗਲ ਦਰਬਾਰ ਵਾਸਤੇ, ਬਾਦਸ਼ਾਹ ਅਕਬਰ ਵਾਸਤੇ ਇਹ ਬਹੁਤ ਵੱਡੀ ਬੇਇੱਜ਼ਤੀ ਸੀ, ਬੜਾ ਵੱਡਾ ਅਪਮਾਨ ਸੀ। ਉਹ ਇਸ ਬਗਾਵਤ ਨੂੰ, ਇਸ ਹਾਰ ਨੂੰ ਕਿਸ ਤਰ੍ਹਾਂ ਜਰ ਸਕਦੇ ਸਨ?
ਆਖਰ ਬਾਦਸ਼ਾਹ ਅਕਬਰ ਨੇ ਕੀ ਕੀਤਾ? ਧੋਖੇ ਦੇ ਨਾਲ ਫਰੀਦ ਭੱਟੀ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾਇਆ ਕਿ ਅਸੀਂ ਤੇਰੇ ਨਾਲ ਸਮਝੌਤਾ ਕਰਨਾ ਚਾਹੁੰਦੇ ਹਾਂ, ਤੇਰੇ ਨਾਲ ਗੱਲਬਾਤ ਕਰਨੀ ਚਾਹੁੰਦੇ ਹਾਂ। ਧੋਖੇ ਦੇ ਨਾਲ ਉਹਨੂੰ ਦਰਬਾਰ ਦੇ ਵਿੱਚ ਬੁਲਾਇਆ ਤੇ ਧੋਖੇ ਦੇ ਨਾਲ ਉਹਨੂੰ ਮਾਰ ਦਿੱਤਾ ਤੇ ਉਹਦਾ ਸਿਰ ਕਲਮ ਕਰਕੇ ਉਹਦੀ ਲਾਸ਼ ਜਿਹੜੀ ਸੀ ਲਾਹੌਰ ਦੇ ਇੱਕ ਕਿਲ੍ਹੇ ਦੇ ਉੱਪਰ ਟੰਗ ਦਿੱਤੀ ਬੁਰਜੀਆਂ ਦੇ ਨਾਲ। 3 ਦਿਨ ਤੱਕ ਫਰੀਦ ਭੱਟੀ ਦੀ ਲਾਸ਼ ਜਿਹੜੀ ਏ ਉਹ ਕਿਲ੍ਹੇ ਤੇ ਟੰਗੀ ਰਹੀ, ਲੋਕਾਂ ਦੇ ਵਿੱਚ ਦਹਿਸ਼ਤ ਪੈਦਾ ਕਰਨ ਵਾਸਤੇ, ਲੋਕਾਂ ਨੂੰ ਡਰਾਉਣ ਵਾਸਤੇ ਕਿ ਜੋ ਸਾਡੇ ਨਾਲ ਬਗਾਵਤ ਕਰਦਾ ਹੈ ਉਹਦਾ ਕੀ ਹਾਲ ਹੁੰਦਾ ਹੈ। ਫਰੀਦ ਭੱਟੀ ਦੀ ਘਰਵਾਲੀ ਜਿਹੜੀ ਸੀ ਲੱਦੀ, ਦੁੱਲੇ ਭੱਟੀ ਦੀ ਮਾਂ, ਇਹ ਗਰਭਵਤੀ ਸੀ ਉਸ ਵੇਲੇ, ਦੁੱਲੇ ਭੱਟੀ ਦਾ ਅਜੇ ਜਨਮ ਨਹੀਂ ਸੀ ਹੋਇਆ। ਇਹ ਲਾਸ਼ ਲੈਣ ਵਾਸਤੇ ਜਾਂਦੀ ਹੈ ਮੁਗਲ ਦਰਬਾਰ ਦੇ ਵਿੱਚ, ਪਰ ਇਹਨੂੰ ਆਪਣੇ ਘਰ ਵਾਲੇ ਦੀ, ਪਤੀ ਦੀ ਲਾਸ਼ ਨਹੀਂ ਦਿੱਤੀ ਜਾਂਦੀ। ਮਨ੍ਹਾ ਕਰ ਦਿੱਤਾ ਕਿ ਉਹ ਬਾਗੀ ਹੈ, ਉਹਦੀ ਲਾਸ਼ ਨੂੰ ਬਾਗੀਆਂ ਦੇ ਕਬਰਿਸਤਾਨ ਦੇ ਵਿੱਚ ਹੀ ਦਫਨਾਇਆ ਜਾਵੇਗਾ, ਲਾਸ਼ ਨਹੀਂ ਦਿੱਤੀ, ਮਨ੍ਹਾ ਕਰ ਦਿੱਤਾ। ਲੱਦੀ ਵਾਪਸ ਆ ਗਈ। ਸਮਾਂ ਪਾ ਕੇ ਲੱਦੀ ਦੇ ਘਰ ਦੇ ਵਿੱਚ ਪੁੱਤਰ ਦਾ ਜਨਮ ਹੁੰਦਾ ਹੈ। ਇਸ ਪੁੱਤਰ ਦਾ ਨਾਮ ਰੱਖਿਆ ਗਿਆ ਅਬਦੁੱਲਾ ਭੱਟੀ। ਆਮ ਕਰਕੇ dullabhatti ਕਰਕੇ ਜ਼ਿਆਦਾ ਉਹ ਪ੍ਰਸਿੱਧ ਹੋਇਆ, ਮਸ਼ਹੂਰ ਹੋ ਗਿਆ, ਲੋਕਾਂ ਦਾ ਹੀਰੋ ਬਣ ਗਿਆ ਬਾਅਦ ਦੇ ਵਿੱਚ। ਜਦੋਂ ਬਾਲਕ ਦਾ ਜਨਮ ਹੋਇਆ, ਬਾਲਕ ਥੋੜ੍ਹਾ ਜਿਹਾ ਜਦੋਂ ਵੱਡਾ ਹੋਇਆ ਨਾ, ਇਹ ਅਬਦੁੱਲਾ ਭੱਟੀ, dullabhatti ਜਿਹੜਾ ਸੀ, ਤੇ ਲੱਦੀ ਨੇ ਐਲਾਨ ਕੀਤਾ ਕਿ ਅਸੀਂ ਮਾਮਲਾ ਦੇਵਾਂਗੇ, ਅਸੀਂ ਟੈਕਸ ਦੇਵਾਂਗੇ ਸਰਕਾਰ ਨੂੰ, ਮੁਗਲ ਦਰਬਾਰ ਨੂੰ ਅਸੀਂ ਮਾਮਲਾ ਦੇਵਾਂਗੇ, ਕਿਉਂਕਿ ਮੈਂ ਨਹੀਂ ਚਾਹੁੰਦੀ ਕਿ ਜਿਸ ਤਰ੍ਹਾਂ ਮੇਰੇ ਸਹੁਰੇ ਨੂੰ ਮਾਰਿਆ ਗਿਆ, ਮੇਰੇ ਪਤੀ ਦੀ ਹੱਤਿਆ ਕੀਤੀ ਗਈ, ਪਤੀ ਨੂੰ ਮਾਰਿਆ ਗਿਆ, ਉਹਦੀ ਲਾਸ਼ ਨੂੰ ਲਾਹੌਰ ਦਰਬਾਰ ਦੇ ਵਿੱਚ ਕਿਲ੍ਹੇ ਦੇ ਨਾਲ ਟੰਗਿਆ ਗਿਆ, 3 ਦਿਨ ਤੱਕ ਲਾਸ਼ ਟੰਗੀ ਰਹੀ। ਮੈਂ ਨਹੀਂ ਚਾਹੁੰਦੀ ਕਿ ਅੱਗੋਂ ਮੇਰੇ ਪੁੱਤਰ ਦੇ ਨਾਲ ਵੀ ਇਸ ਤਰ੍ਹਾਂ ਹੋਵੇ, ਮੈਂ ਹੋਰ ਖੂਨ ਖਰਾਬਾ ਨਹੀਂ ਚਾਹੁੰਦੀ, ਮੈਂ ਮਾਮਲਾ ਦੇਵਾਂਗੀ। ਤੇ ਇਹਨੇ ਇੱਕ ਵਾਸਤਾ ਪਾਇਆ ਸਾਰੇ ਪਿੰਡ ਵਾਲਿਆਂ ਨੂੰ ਕਿ ਮੇਰੇ ਪੁੱਤਰ ਅਬਦੁੱਲੇ ਨੂੰ ਕੋਈ ਵੀ ਇਹਦੇ ਦਾਦੇ ਬਾਰੇ, ਇਹਦੇ ਪਿਤਾ ਬਾਰੇ, ਇਹਦੇ ਪਿਓ ਬਾਰੇ ਕੋਈ ਵੀ ਇਹ ਸੱਚ ਨਾ ਦੱਸੇ ਕਿ ਉਹਨਾਂ ਦਾ ਕਤਲ ਮੁਗਲ ਦਰਬਾਰ ਨੇ ਕੀਤਾ। ਉਹਨੇ ਵਾਸਤਾ ਪਾਇਆ, ਹੱਥ ਜੋੜੇ ਸਾਰਿਆਂ ਦੇ। ਜਦੋਂ ਇਹ dullabhatti ਥੋੜ੍ਹਾ ਜਿਹਾ ਵੱਡਾ ਹੁੰਦਾ ਹੈ ਅਬਦੁੱਲਾ, ਆਖਰ ਇਹਦੇ ਅੰਦਰ ਸੂਰਮਿਆਂ ਦਾ ਖੂਨ ਸੀ, ਯੋਧਿਆਂ ਦਾ ਖੂਨ ਸੀ। ਜਿੱਥੇ ਹੋਰ ਬੱਚੇ ਜਿਹੜੇ ਨੇ ਹੋਰ ਖੇਡਾਂ ਖੇਡਦੇ ਨੇ, ਇਹਦੀਆਂ ਖੇਡਾਂ ਹੋਰ ਤਰੀਕੇ ਦੀਆਂ ਸਨ। ਇਹ ਤੀਰ ਕਮਾਨ ਚਲਾਉਂਦਾ ਹੈ, ਗੁਲੇਲ ਚਲਾਉਂਦਾ ਹੈ, ਕੁਸ਼ਤੀ ਕਰਦਾ ਹੈ, ਕਬੱਡੀ ਖੇਡਦਾ ਹੈ, ਇਸ ਤਰ੍ਹਾਂ ਦੀਆਂ ਖੇਡਾਂ ਇਹ ਖੇਡਦਾ ਹੈ। ਬਹੁਤ ਜ਼ਿਆਦਾ ਸ਼ਰਾਰਤੀ ਸੀ। ਜੇ ਸਕੂਲ ਦੇ ਵਿੱਚ ਪੜ੍ਹਨ ਵਾਸਤੇ ਜਾਂਦਾ ਹੈ ਤੇ ਮਾਸਟਰ ਦੇ ਸਿਰ ਦੇ ਵਿੱਚ ਫੱਟੀ ਮਾਰ ਕੇ ਆ ਗਿਆ, ਉਹਦਾ ਸਿਰ ਪਾੜ ਦਿੱਤਾ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਇਤਿਹਾਸਕਾਰ ਦੱਸ ਰਹੇ ਨੇ।
ਇਹ ਅਬਦੁੱਲਾ ਭੱਟੀ ਜਿਹੜਾ ਹੈ, ਕੀ ਵੇਖਦਾ ਇੱਕ ਦਿਨ ਮੁਗਲ ਦਰਬਾਰ ਦੀਆਂ ਫੌਜਾਂ ਜਿਹੜੀਆਂ ਸਨ ਨਾ, ਜਦੋਂ ਬਾਦਸ਼ਾਹ ਅਕਬਰ ਦੀਆਂ ਫੌਜਾਂ ਕਾਬਲ ਨੂੰ ਜਾਂਦੀਆਂ ਸਨ ਤੇ ਇਹ ਫੌਜਾਂ ਪਿੰਡੀ ਭੱਟੀਆਂ ਪਿੰਡ ਦੇ ਕੋਲੋਂ ਦੀ, ਉਹਦੀ ਫਿਰਨੀ ਦੇ ਲਾਗੋਂ ਦੀ ਲੰਘ ਕੇ ਜਾਂਦੀਆਂ ਨੇ। ਤੇ dullabhatti ਜਦੋਂ ਇਹਨਾਂ ਫੌਜਾਂ ਨੂੰ ਦੇਖਦਾ ਹੈ ਨਾ, ਇਹਨੂੰ ਗੁੱਸਾ ਚੜ੍ਹਦਾ ਹੈ, ਕ੍ਰੋਧ ਆਉਂਦਾ ਹੈ। ਆਪਣੇ ਨਾਲ ਦਿਆਂ ਨੂੰ ਕਹਿੰਦਾ ਹੈ, ਪਤਾ ਨਹੀਂ ਇਹਨਾਂ ਫੌਜਾਂ ਨੂੰ ਦੇਖ ਕੇ ਮੈਨੂੰ ਕਿਉਂ ਮੇਰਾ ਖੂਨ ਗਰਮ ਹੋ ਜਾਂਦਾ ਹੈ, ਮੇਰੇ ਨੇਤਰ ਲਾਲ ਹੋ ਜਾਂਦੇ ਨੇ, ਮੇਰੇ ਸਰੀਰ ਨੂੰ ਅੱਗ ਲੱਗ ਜਾਂਦੀ ਹੈ। ਕਿਉਂਕਿ ਸੂਰਮਿਆਂ ਦਾ ਖੂਨ ਸੀ ਅੰਦਰ, ਸ਼ਰਾਰਤੀ ਸੀ। ਦੁੱਲੇ ਭੱਟੀ ਨੇ ਬਚਪਨ ਦੇ ਵਿੱਚ ਕੀ ਕਰਿਆ ਕਰਨਾ, ਪਿੰਡ ਦੀਆਂ ਔਰਤਾਂ ਨਹਿਰ ਦੇ ਵਿੱਚੋਂ ਜਾਂ ਖੂਹ ਤੋਂ ਪਾਣੀ ਲੈਣ ਵਾਸਤੇ ਜਾਣਾ, ਇਹਨੇ ਗੁਲੇਲ ਮਾਰ ਕੇ ਗੁਲੇਲਿਆਂ ਦੇ ਨਾਲ ਉਹਨਾਂ ਦੇ ਘੜੇ ਤੋੜ ਦੇਣੇ, ਘੜੇ ਭੰਨ ਦੇਣੇ। ਉਹਨਾਂ ਨੇ ਜਾ ਕੇ ਲੱਧੀ ਨੂੰ ਸ਼ਿਕਾਇਤ ਕਰਨੀ ਕਿ ਤੇਰੇ ਪੁੱਤਰ ਨੇ ਆਹ ਕਾਰਨਾਮਾ ਕੀਤਾ ਹੈ, ਸਾਡੇ ਘੜੇ ਭੰਨ ਦਿੱਤੇ ਨੇ। ਲੱਧੀ ਨੇ ਬੜਾ ਸਮਝਾਇਆ, ਪਰ dullabhatti ਜਿਹੜਾ ਸੀ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਤੋਂ ਬਾਜ ਨਾ ਆਇਆ। ਇੱਕ ਦਿਨ ਇੱਕ ਸ਼ਰੀਕ ਨੇ ਇਹਨੂੰ ਤਾਅਨਾ ਮਾਰਿਆ ਕਿ ਜੇ ਤੂੰ ਇੰਨਾ ਹੀ ਸੂਰਮਾ ਬਣਿਆ ਫਿਰਦਾ ਹੈ, ਇੰਨਾ ਹੀ ਫੰਨੇ ਖਾਂ ਬਣਿਆ ਫਿਰਦਾ ਹੈ, ਤੇ ਆਪਣੇ ਪਿਓ ਤੇ ਆਪਣੇ ਦਾਦੇ ਦੀ ਮੌਤ ਦਾ ਬਦਲਾ ਕਿਉਂ ਨਹੀਂ ਲੈਂਦਾ? dullabhatti ਜਿਹੜਾ ਸੀ ਸੁੰਨ ਹੋ ਗਿਆ, ਚੁੱਪ ਕਰ ਗਿਆ। ਘਰ ਆਇਆ, ਆਪਣੀ ਮਾਂ ਲੱਧੀ ਨੂੰ ਪੁੱਛਦਾ, ਮਾਂ ਮੈਨੂੰ ਸੱਚ-ਸੱਚ ਦੱਸ, ਮੇਰੇ ਦਾਦੇ ਨਾਲ ਤੇ ਮੇਰੇ ਪਿਓ ਦੇ ਨਾਲ ਕੀ ਹੋਇਆ ਸੀ? ਲੱਧੀ ਨੇ ਸੋਚਿਆ ਕਿ ਹੁਣ ਇਹਨੂੰ ਸੱਚ ਦੱਸਣਾ ਹੀ ਪੈਣਾ, ਕਿਉਂਕਿ ਸੱਚ ਜਿਹੜਾ ਹੈ ਉਹ ਬਹੁਤਾ ਦੇਰ ਤੱਕ ਲੁਕਿਆ ਨਹੀਂ ਰਹਿੰਦਾ, ਉਹ ਸਾਹਮਣੇ ਆ ਹੀ ਜਾਂਦਾ ਹੈ, ਸੱਚ ਨੂੰ ਲੁਕੋਇਆ ਨਹੀਂ ਜਾ ਸਕਦਾ। ਲੱਧੀ ਨੇ ਫਿਰ ਦੱਸਿਆ ਕਿ ਤੇਰੇ ਦਾਦੇ ਨੂੰ ਮੁਗਲ ਦਰਬਾਰ ਨੇ ਧੋਖੇ ਦੇ ਨਾਲ ਮਾਰਿਆ, ਸਾਂਦਲ ਭੱਟੀ ਨੂੰ, ਤੇ ਤੇਰੇ ਪਿਓ ਨੂੰ ਵੀ, ਫਰੀਦ ਭੱਟੀ ਨੂੰ ਵੀ ਮੁਗਲ ਦਰਬਾਰ ਨੇ ਧੋਖੇ ਦੇ ਨਾਲ ਮਾਰ ਕੇ ਉਹਦੀ ਲਾਸ਼ 3 ਦਿਨ ਤੱਕ ਲਾਹੌਰ ਦਰਬਾਰ ਦੀਆਂ ਬੁਰਜੀਆਂ ਦੇ ਨਾਲ ਟੰਗੀ ਰੱਖੀ, ਟੰਗ ਦਿੱਤੀ ਸੀ। ਤੇ ਤੇਰੇ ਪਿਓ ਦੀ ਲਾਸ਼ ਵੀ ਮੈਨੂੰ ਨਹੀਂ ਸੀ ਮਿਲੀ, ਉਹਨਾਂ ਨੇ ਬਾਗੀਆਂ ਦੇ ਕਬਰਿਸਤਾਨ ਦੇ ਵਿੱਚ ਉਹਨੂੰ ਦਫਨਾਇਆ ਸੀ। ਇਹ ਗੱਲ ਸੁਣ ਕੇ dullabhatti ਜਿਹੜਾ ਸੀ ਉਹਦੇ ਨੇਤਰ ਲਾਲ ਹੋ ਗਏ, ਸਰੀਰ ਜਿਹੜਾ ਸੀ ਇੱਕਦਮ ਸੁੰਨ ਹੋ ਗਿਆ, ਖੂਨ ਨੇ ਉਬਾਲਾ ਮਾਰਿਆ ਤੇ ਮਨ ਦੇ ਵਿੱਚ ਠਾਣ ਲਿਆ ਕਿ ਮੈਂ ਮੁਗਲ ਦਰਬਾਰ ਦੇ ਕੋਲੋਂ ਆਪਣੇ ਦਾਦੇ ਤੇ ਪਿਓ ਦੀ ਮੌਤ ਦਾ ਬਦਲਾ ਜ਼ਰੂਰ ਲਵਾਂਗਾ। ਸਮੇਂ ਦਾ ਇੰਤਜ਼ਾਰ ਕਰਨ ਲੱਗਾ। dullabhatti ਜਿਹੜਾ ਸੀ, ਲਾਹੌਰ ਦਰਬਾਰ ਦੀਆਂ ਫੌਜਾਂ ਜਿਹੜੀਆਂ ਸਨ ਕਾਬਲ ਨੂੰ ਜਾਂਦੀਆਂ ਸਨ, ਮੁਗਲ ਬਾਦਸ਼ਾਹ ਅਕਬਰ ਦੀਆਂ ਫੌਜਾਂ ਪਿੰਡ ਦੀ ਫਿਰਨੀ ਦੇ ਕੋਲੋਂ ਦੀ ਲੰਘਦੀਆਂ ਸਨ। ਇੱਕ ਦਿਨ dullabhatti ਉੱਥੇ ਖੜ੍ਹਾ ਹੋਇਆ, ਫੌਜਾਂ ਆ ਰਹੀਆਂ ਨੇ, ਬੱਕਾ ਮਲਕੇਰਾ ਜਿਹੜਾ ਹੈ ਉਹ ਸਿਪਾਹੀ ਲੈ ਕੇ ਆ ਰਿਹਾ, ਫੌਜਾਂ ਲੰਘ ਰਹੀਆਂ ਨੇ। dullabhatti ਰਸਤੇ ਦੇ ਵਿੱਚ ਖਲੋ ਗਿਆ, ਹੱਥ ਦੇ ਵਿੱਚ ਸੋਟਾ ਫੜਿਆ ਹੋਇਆ ਹੈ।
ਤੇ ਮੁਗਲਾਂ ਦੀਆਂ ਫੌਜਾਂ ਦਾ ਸਰਦਾਰ ਹੈ ਬੱਕਾ ਮਲਕੇਰਾ। ਸਾਹਮਣੇ dullabhatti ਰਸਤਾ ਰੋਕ ਕੇ ਖਲੋਤਾ ਹੋਇਆ ਹੈ। ਬੱਕੇ ਮਲਕੇਰੇ ਨੇ ਆਖਿਆ, ਕੌਣ ਹੈ ਜੋ ਆਪਣੀ ਮੌਤ ਨੂੰ ਆਵਾਜ਼ਾਂ ਮਾਰਦਾ ਹੈ? ਕੌਣ ਹੈ ਤੂੰ? ਸਾਡਾ ਰਸਤਾ ਕਿਉਂ ਰੋਕਿਆ ਹੋਇਆ? ਪਾਸੇ ਹੋ ਜਾ। ਉਹ ਆਖਣ ਲੱਗਾ, ਮੈਂ ਅਬਦੁੱਲਾ ਭੱਟੀ ਹਾਂ, dullabhatti ਹਾਂ। ਸਾਂਦਲ ਭੱਟੀ ਦਾ ਪੋਤਰਾ ਤੇ ਫਰੀਦ ਭੱਟੀ ਦਾ ਪੁੱਤਰ ਹਾਂ ਮੈਂ, dullabhatti. ਕਹਿੰਦੇ ਨੇ ਕਿ ਇਹ ਗੱਲ ਸੁਣ ਕੇ ਬੱਕਾ ਮਲਕੇਰਾ ਜ਼ੋਰ ਦੀ ਹਿੜਹਿੜਾ ਕੇ ਹੱਸਦਾ ਹੈ ਤੇ ਦੁੱਲੇ ਭੱਟੀ ਨੂੰ ਕਹਿੰਦਾ, ਤੈਨੂੰ ਪਤਾ ਮੈਂ ਕੌਣ ਆ? ਮੈਂ ਬੱਕਾ ਮਲਕੇਰਾ ਹਾਂ। ਤੇਰੇ ਪਿਓ ਨੂੰ ਮਾਰਨ ਵਾਲਾ ਮੈਂ ਹੀ ਸਾਂ। ਮੈਂ ਹੀ ਤੇਰੇ ਪਿਓ ਦਾ ਗਲ ਵੱਢ ਕੇ ਉਹਦੀ ਲਾਸ਼ ਨੂੰ ਲਾਹੌਰ ਦਰਬਾਰ ਦੀਆਂ ਬੁਰਜੀਆਂ ਤੇ ਟੰਗਿਆ ਸੀ ਮੈਂ। ਤੂੰ ਮੇਰੇ ਰਸਤੇ ਤੋਂ ਹਟ ਜਾ, ਕਿਉਂ ਆਪਣੀ ਮੌਤ ਨੂੰ ਆਵਾਜ਼ਾਂ ਮਾਰਦਾ ਹੈ? ਇਹ ਗੱਲ ਸੁਣ ਕੇ ਦੁੱਲੇ ਭੱਟੀ ਦੇ ਅੱਖਾਂ ਦੇ ਵਿੱਚ ਖੂਨ ਉਤਰ ਆਇਆ। ਬੱਕਾ ਮਲਕੇਰਾ ਘੋੜੇ ਤੋਂ ਉਤਰਿਆ, ਕਿਰਪਾਨ ਲੈ ਕੇ, ਤਲਵਾਰ ਲੈ ਕੇ ਦੁੱਲੇ ਭੱਟੀ ਵੱਲ ਵਧਿਆ। ਵਾਰ ਕੀਤਾ, ਦੁੱਲੇ ਭੱਟੀ ਨੇ ਸੋਟੇ ਦੇ ਨਾਲ ਵਾਰ ਰੋਕਿਆ ਤੇ ਇਹਦੀ ਕਿਰਪਾਨ ਬੜੀ ਫੁਰਤੀ ਦੇ ਨਾਲ ਇਹਦੀ ਤਲਵਾਰ ਖੋਹ ਕੇ ਤੇ ਇਹਦੀ ਗਰਦਨ ਜਿਹੜੀ ਸੀ ਉਹ ਇਹਦੇ ਧੜ ਨਾਲੋਂ ਵੱਖ ਕਰ ਦਿੱਤੀ ਤੇ ਇਹਦੀ ਗਰਦਨ ਵੱਢ ਕੇ ਇਹਦਾ ਸਿਰ ਜਿਹੜਾ ਹੈ ਉਹ, ਪੁਰਾਣੇ ਸਮਿਆਂ ਦੇ ਵਿੱਚ ਜਦੋਂ ਜਰਨੈਲ ਮਾਰਿਆ ਜਾਂਦਾ ਸੀ, ਫਿਰ ਫੌਜਾਂ ਦੀ ਹਿੰਮਤ ਨਹੀਂ ਸੀ ਪੈਂਦੀ ਅੱਗੇ ਹੋ ਕੇ ਲੜਨ ਦੀ। ਫੌਜਾਂ ਪਿੱਛੇ ਖਲੋ ਗਈਆਂ, ਡਰ ਗਈਆਂ। ਦੁੱਲੇ ਭੱਟੀ ਨੇ ਇਹਦਾ ਸਿਰ ਵੱਢ ਕੇ ਸਿਪਾਹੀਆਂ ਨੂੰ ਦੇ ਦਿੱਤਾ ਕਿ ਜਾਓ, ਲੈ ਜਾਓ ਤੇ ਜਾ ਕੇ ਮੁਗਲ ਦਰਬਾਰ ਬਾਦਸ਼ਾਹ ਅਕਬਰ ਨੂੰ ਕਹਿ ਦਿਓ ਕਿ ਦੁੱਲੇ ਭੱਟੀ ਨੇ ਆਪਣੇ ਪਿਓ ਦੀ ਮੌਤ ਦਾ ਬਦਲਾ ਲੈ ਲਿਆ। ਜਦੋਂ ਮੁਗਲ ਦਰਬਾਰ ਦੇ ਵਿੱਚ, ਬਾਦਸ਼ਾਹ ਅਕਬਰ ਦੇ ਦਰਬਾਰ ਦੇ ਵਿੱਚ ਉਹਦੇ ਇੱਕ ਸੂਰਮੇ ਬੱਕੇ ਮਲਕੇਰੇ ਦਾ ਸਿਰ ਆਉਂਦਾ ਹੈ ਤੇ ਇਹ ਬੜੀ ਵੱਡੀ ਬੇਇੱਜ਼ਤੀ, ਬੜੀ ਵੱਡੀ ਚੁਣੌਤੀ ਬਣ ਗਿਆ ਸੀ ਇੱਕ dullabhatti ਬਾਦਸ਼ਾਹ ਅਕਬਰ ਵਾਸਤੇ, ਮੁਗਲ ਦਰਬਾਰ ਵਾਸਤੇ। ਕੀ ਕਰੀਏ ਹੁਣ, ਕਿਸ ਤਰ੍ਹਾਂ ਦੁੱਲੇ ਭੱਟੀ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਜਾਵੇ, ਕਿਸ ਤਰ੍ਹਾਂ ਉਹਨੂੰ ਮਾਰਿਆ ਜਾਵੇ, ਜਿਸ ਤਰ੍ਹਾਂ ਉਹਦੇ ਪਿਓ ਨੂੰ, ਦਾਦੇ ਨੂੰ ਧੋਖੇ ਦੇ ਨਾਲ ਮਾਰਿਆ ਸੀ। ਬਾਦਸ਼ਾਹ ਅਕਬਰ ਵਿਉਂਤਾਂ ਸੋਚ ਰਿਹਾ, ਤਰਕੀਬ ਲੱਭ ਰਿਹਾ ਕਿਵੇਂ ਮਾਰਿਆ ਜਾਵੇ। ਉਧਰ dullabhatti ਜਿਹੜਾ ਹੈ ਉਹ ਲੋਕਾਂ ਦਾ ਹੀਰੋ ਬਣ ਚੁੱਕਿਆ ਸੀ, ਲੋਕਾਂ ਦੇ ਵਿੱਚ ਮਸ਼ਹੂਰ ਹੋ ਚੁੱਕਿਆ ਸੀ। ਉਹਨੇ ਆਪਣੇ ਨਾਲ ਬੰਦੇ ਜੋੜ ਲਏ ਸਨ, ਫੌਜਾਂ ਜੋੜ ਲਈਆਂ ਸਨ। ਕਿਉਂ ਬੰਦੇ ਜੁੜ ਗਏ ਸਨ ਉਹਦੇ ਨਾਲ? dullabhatti ਕੀ ਕਰਿਆ ਕਰਦਾ ਸੀ? ਜਿਹੜੇ ਲੋਕ, ਜਿਹੜੇ ਵਪਾਰੀ, ਜਿਹੜੇ ਰਾਜੇ ਬਾਦਸ਼ਾਹ ਅਕਬਰ ਵਾਸਤੇ ਉਪਹਾਰ ਲੈ ਕੇ ਜਾਂਦੇ ਸਨ, ਭੇਟਾਵਾਂ ਲੈ ਕੇ ਜਾਂਦੇ ਸਨ, ਉਹ ਉਹਨਾਂ ਨੂੰ ਰਸਤੇ ਦੇ ਵਿੱਚ ਲੁੱਟ ਲੈਂਦਾ ਸੀ, ਖਜ਼ਾਨਾ ਲੁੱਟ ਲੈਂਦਾ ਸੀ। ਉਹ ਖਜ਼ਾਨਾ ਗਰੀਬਾਂ ਦੇ ਵਿੱਚ ਵੰਡ ਦਿੰਦਾ ਸੀ, ਗਰੀਬਾਂ ਦੀ ਮਦਦ ਕਰਿਆ ਕਰਦਾ ਸੀ। ਉਹ ਗਰੀਬਾਂ ਦਾ ਹੀਰੋ ਬਣ ਚੁੱਕਿਆ ਸੀ, ਲੋਕ ਉਹਦੇ ਨਾਲ ਜੁੜ ਗਏ ਸਨ। ਉਹ ਲੋਕਾਂ ਦਾ ਹੀਰੋ ਬਣ ਗਿਆ ਸੀ, ਲੋਕਾਂ ਦਾ ਮਸੀਹਾ ਬਣ ਗਿਆ ਸੀ। ਇਹਨਾਂ ਦਿਨਾਂ ਦੇ ਵਿੱਚ ਇੱਕ ਕਥਾ ਹੁੰਦੀ ਹੈ, ਇੱਕ ਬ੍ਰਾਹਮਣ ਕਿਸੇ ਪਿੰਡ ਦਾ, ਉਹਦੀਆਂ ਦੋ ਲੜਕੀਆਂ ਸਨ, ਸੁੰਦਰੀ ਤੇ ਮੁੰਦਰੀ।
ਲੜਕੀਆਂ ਜਦੋਂ ਜਵਾਨ ਹੋਈਆਂ, ਉਹ ਬ੍ਰਾਹਮਣ ਗਰੀਬ ਸੀ, ਉਹਨਾਂ ਲੜਕੀਆਂ ਦਾ ਕਿਸੇ ਸਾਕ ਹੋਇਆ ਹੋਇਆ ਸੀ, ਮੰਗਣਾ ਹੋਇਆ ਹੋਇਆ ਸੀ, ਉਹਨਾਂ ਦਾ ਵਿਆਹ ਅਜੇ ਹੋਣਾ ਸੀ। ਤੇ ਉਹ ਬ੍ਰਾਹਮਣ ਜਿਹੜਾ ਗਰੀਬ ਸੀ, ਧਨ ਤੋਂ ਬਹੁਤ ਜ਼ਿਆਦਾ ਨਿਰਧਨ ਸੀ, ਉਹਨਾਂ ਦਾ ਵਿਆਹ ਨਹੀਂ ਸੀ ਕਰਵਾ ਪਾ ਰਿਹਾ। ਤੇ ਕਿਸੇ ਨਵਾਬ ਦੀ ਭੈੜੀ ਨਜ਼ਰ ਉਹਨਾਂ ਕੁੜੀਆਂ ਤੇ ਪੈ ਗਈ, ਸੁੰਦਰੀ ਤੇ ਮੁੰਦਰੀ ਦੀ। ਨਵਾਬ ਨੇ ਆਪਣੇ ਬੰਦਿਆਂ ਨੂੰ ਆਖਿਆ, ਭਈ ਉਹ ਕੁੜੀਆਂ ਜਿਹੜੀਆਂ ਨੇ ਉਹਨਾਂ ਨੂੰ ਮੇਰੇ ਘਰ ਦੇ ਵਿੱਚ ਲੈ ਕੇ ਆਓ, ਮੇਰੇ ਹਰਮ ਦੇ ਵਿੱਚ ਲੈ ਕੇ ਆਓ। ਪੁਰਾਣੇ ਸਮਿਆਂ ਦੇ ਵਿੱਚ ਨਵਾਬ ਲੋਕ ਇਹ ਕਰਿਆ ਕਰਦੇ ਸਨ, ਕਿਸੇ ਦੀ ਵੀ ਸੁੰਦਰ ਲੜਕੀ ਨੂੰ ਚੁਕਵਾ ਲੈਣਾ। ਇਸੇ ਕਰਕੇ ਲੋਕ ਜਿਹੜੇ ਨੇ ਪੰਜਾਬ ਦੇ ਵਿੱਚ ਲੋਕ ਜੰਮਦੀਆਂ ਕੁੜੀਆਂ ਨੂੰ ਭਾਰਤ ਵਰਸ਼ ਦੇ ਵਿੱਚ ਲੋਕ ਮਾਰ ਦਿੰਦੇ ਸਨ, ਕਿਉਂਕਿ ਇਹ ਮੁਗਲ ਲੋਕ ਜਿਹੜੇ ਸਨ, ਨਵਾਬ ਲੋਕ, ਕੁੜੀਆਂ ਨੂੰ ਚੁੱਕ ਕੇ ਲੈ ਜਾਂਦੇ ਸਨ। ਇਹ ਵੀ ਇੱਕ ਕਾਰਨ ਸੀ ਕੁੜੀਆਂ ਨੂੰ ਮਾਰਨ ਦਾ। ਬਾਲ ਵਿਵਾਹ ਵਰਗੀਆਂ ਭੈੜੀਆਂ ਰਸਮਾਂ ਵੀ ਇਸੇ ਕਾਰਨ ਕਰਕੇ ਸ਼ੁਰੂ ਹੋਈਆਂ। ਕੁੜੀਆਂ ਨੂੰ ਇਹ ਨਵਾਬ ਲੋਕ ਚੁੱਕ ਕੇ ਲੈ ਜਾਂਦੇ ਸਨ, ਧਾੜਵੀ ਚੁੱਕ ਕੇ ਲੈ ਜਾਂਦੇ ਸਨ, ਡਾਕੂ ਚੁੱਕ ਕੇ ਲੈ ਜਾਂਦੇ ਸਨ। ਹੁਣ ਉਹ ਨਵਾਬ ਨੇ ਆਪਣੇ ਬੰਦੇ ਭੇਜ ਦਿੱਤੇ ਕਿ ਸੁੰਦਰੀ ਤੇ ਮੁੰਦਰੀ ਨੂੰ ਲੈ ਕੇ ਆਓ। ਜਦੋਂ ਨਵਾਬ ਦੇ ਬੰਦੇ ਆਉਂਦੇ ਨੇ, ਉਹ ਬ੍ਰਾਹਮਣ ਜਿਹੜਾ ਬੜੇ ਤਰਲੇ ਕਰਦਾ ਹੈ, ਪਰ ਉਹਦੀ ਕੋਈ ਪੇਸ਼ ਨਹੀਂ ਜਾਂਦੀ। ਗਰੀਬ ਹੈ ਵਿਚਾਰਾ, ਬੜੇ ਹੱਥ ਜੋੜੇ, ਉਹਨਾਂ ਬੰਦਿਆਂ ਦੇ ਪੈਰ ਫੜੇ। ਸੁੰਦਰੀ ਤੇ ਮੁੰਦਰੀ ਜਿਹੜੀਆਂ ਨੇ, ਇਹ ਰੋ ਰਹੀਆਂ ਨੇ। ਤੇ ਸੁੰਦਰੀ ਤੇ ਮੁੰਦਰੀ ਦੀਆਂ ਸਹੇਲੀਆਂ ਵੀ ਜਿਹੜੀਆਂ ਨੇ, ਉਹ ਵੀ ਰੋਂਦੀਆਂ ਨੇ ਕਿ ਸਾਡੀਆਂ ਸਹੇਲੀਆਂ ਨੂੰ ਇਹ ਬੰਦੇ ਫੜ ਕੇ ਲੈ ਚੱਲੇ ਨੇ। ਉਹ ਫਿਰ ਉੱਥੇ ਇੱਕ ਗੀਤ ਬਣਦਾ ਹੈ, ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ। ਹੁਣ ਤੇਰੀ ਕੌਣ, ਤੁਹਾਡੀ ਕੌਣ ਸਹਾਇਤਾ ਕਰੇ, ਕੋਈ ਸਹਾਇਤਾ ਕਰਨ ਵਾਲਾ ਨਹੀਂ। dullabhatti ਵਾਲਾ ਹੋ। ਫਿਰ ਉਹ ਬ੍ਰਾਹਮਣ dullabhatti ਦੇ ਕੋਲ ਜਾਂਦਾ ਹੈ ਕਿ ਮੇਰੀਆਂ ਲੜਕੀਆਂ ਨੂੰ, ਸੁੰਦਰੀ ਤੇ ਮੁੰਦਰੀ ਨੂੰ ਨਵਾਬ ਦੇ ਬੰਦੇ ਜਿਹੜੇ ਨੇ ਉਹ ਚੁੱਕ ਕੇ ਲੈ ਗਏ ਨੇ, ਹੁਣ ਮੈਂ ਤੇਰੀ ਸ਼ਰਨ ਦੇ ਵਿੱਚ ਆਇਆ, ਮੇਰੀਆਂ ਲੜਕੀਆਂ ਨੂੰ ਬਚਾ ਲੈ, ਉਹਨਾਂ ਦੀ ਇੱਜ਼ਤ ਬਚਾ ਲੈ। dullabhatti ਵਾਲਾ ਫਿਰ ਜਿਹੜਾ ਹੈ ਉਹਨਾਂ ਬੰਦਿਆਂ ਦੇ ਕੋਲੋਂ, ਨਵਾਬ ਦੇ ਬੰਦਿਆਂ ਦੇ ਕੋਲ, ਨਵਾਬ ਦੇ ਬੰਦਿਆਂ ਦੇ ਨਾਲ ਜਾ ਕੇ ਉਹ ਲੜਦਾ ਹੈ, ਜੰਗ ਕਰਦਾ ਹੈ, ਉਹਦੇ ਬੰਦਿਆਂ ਨੂੰ ਭਜਾਉਂਦਾ ਹੈ। ਸੁੰਦਰੀ ਤੇ ਮੁੰਦਰੀ ਨੂੰ ਉਹਨਾਂ ਬੰਦਿਆਂ ਦੇ ਕੋਲੋਂ ਛਡਵਾ ਕੇ ਉਹਨਾਂ ਨੂੰ ਕਹਿੰਦਾ ਹੈ ਕਿ ਤੁਸੀਂ ਅੱਜ ਤੋਂ ਮੇਰੀਆਂ ਧੀਆਂ ਜੇ, ਮੇਰੀਆਂ ਲੜਕੀਆਂ ਜੇ, ਤੁਹਾਡਾ ਵਿਆਹ ਮੈਂ ਕਰਾਂਗਾ। ਉਸੇ ਹੀ ਦਿਨ dullabhatti ਨੇ ਉਹਨਾਂ ਲੜਕੀਆਂ ਦਾ, ਜਿਸ ਲੜਕੇ ਦੇ ਨਾਲ ਸਾਕ ਹੋਇਆ ਹੋਇਆ ਸੀ, ਮੰਗਣਾ ਹੋਇਆ ਹੋਇਆ ਸੀ, ਉਸ ਲੜਕੇ ਦੇ ਨਾਲ ਸ਼ਾਦੀ ਕੀਤੀ, ਵਿਆਹ ਕੀਤਾ। ਤੇ dullabhatti ਵਾਲਾ ਹੋ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਉਹ ਸ਼ੱਕਰ ਜੋ ਉਹਨਾਂ ਦਿਨਾਂ ਦੇ ਵਿੱਚ ਰਿਵਾਜ ਸੀ ਜਾਂ ਜੋ ਉਸ ਵੇਲੇ ਦੁੱਲੇ ਦੇ ਕੋਲ ਸੀ, ਉਹ ਸ਼ੱਕਰ ਪਾ ਕੇ ਜਿਹੜਾ ਉਹਨਾਂ ਦਾ ਵਿਆਹ ਕੀਤਾ। ਲੋਕ ਇਕੱਠੇ ਹੋਏ, ਰਾਤ ਦਾ ਸਮਾਂ, ਗੀਤ ਪੜ੍ਹੇ ਗਏ, ਅੱਗ ਬਾਲੀ ਗਈ, ਸਾਰੇ ਜਿਹੜੇ ਸਨ ਉਹ ਅੱਗ ਦੇ ਦੁਆਲੇ ਬੈਠ ਕੇ ਖੁਸ਼ੀ ਮਨਾਉਂਦੇ ਨੇ।
ਜਿੱਥੋਂ ਇਹ lohdi ਦੀ ਪਰੰਪਰਾ ਜਿਹੜੀ ਹੈ ਸ਼ੁਰੂ ਹੁੰਦੀ ਹੈ। ਮੁਗਲ ਦਰਬਾਰ ਦੇ ਨਾਲ ਵਿਰੋਧ ਜਿਹੜਾ ਹੈ ਉਹ ਜਾਰੀ ਹੈ। ਮੁਗਲ ਦਰਬਾਰ ਬਾਦਸ਼ਾਹ ਅਕਬਰ ਤਰਕੀਬਾਂ ਲੱਭ ਰਿਹਾ ਕਿਸ ਤਰ੍ਹਾਂ ਜਿਹੜਾ ਹੈ ਇਹ ਵਿਰੋਧ ਸ਼ਾਂਤ ਕੀਤਾ ਜਾਵੇ, dullabhatti ਵਾਲੇ ਨੂੰ ਮਾਰਿਆ ਜਾਵੇ। ਮੁਗਲ ਦਰਬਾਰ ਦੇ ਵਿੱਚ ਬਾਦਸ਼ਾਹ ਅਕਬਰ ਐਲਾਨ ਕਰਦਾ ਹੈ ਕਿ ਹੈ ਕੋਈ ਸੂਰਮਾ ਉੱਠੋ ਜਿਹੜਾ dullabhatti ਦੇ ਨਾਲ ਜਾ ਕੇ ਮੁਕਾਬਲਾ ਕਰੇ। ਤੇ ਇੱਕ ਸੂਰਮਾ ਉੱਠਦਾ ਹੈ ਮਿਰਜ਼ਾ ਨਿਜ਼ਾਮੁੱਦੀਨ। ਮਿਰਜ਼ਾ ਨਿਜ਼ਾਮੁੱਦੀਨ ਕਹਿੰਦਾ ਹੈ ਕਿ ਮੈਂ dullabhatti ਵਾਲੇ ਨੂੰ ਜਾ ਕੇ ਮੈਂ ਗ੍ਰਿਫਤਾਰ ਕਰਕੇ ਲਿਆਵਾਂਗਾ। ਮਿਰਜ਼ਾ ਨਿਜ਼ਾਮੁੱਦੀਨ ਸਿਪਾਹੀ ਲੈ ਕੇ ਆ ਜਾਂਦਾ ਹੈ, ਫੌਜਾਂ ਲੈ ਕੇ ਆ ਜਾਂਦਾ ਹੈ ਪਿੰਡੀ ਪਿੰਡ ਦੇ ਵਿੱਚ, ਪਿੰਡੀ ਭੱਟੀਆਂ। ਉਸ ਵੇਲੇ dullabhatti ਜਿਹੜਾ ਸੀ ਕਿਤੇ ਬਾਹਰ ਗਿਆ ਹੋਇਆ ਸੀ, ਇਹ ਪਿੰਡ ਦੇ ਵਿੱਚ ਨਹੀਂ ਸੀ। ਮਿਰਜ਼ਾ ਨਿਜ਼ਾਮੁੱਦੀਨ ਨੇ ਕੀ ਕੀਤਾ, ਉਸ ਵੇਲੇ ਪਿੰਡ ਦੀਆਂ ਔਰਤਾਂ ਨੂੰ, dullabhatti ਦੀ ਮਾਂ ਲੱਧੀ ਨੂੰ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਤੇ ਆਪਣੇ ਨਾਲ ਲੈ ਚੱਲਿਆ। ਗ੍ਰਿਫਤਾਰ ਕਰ ਲਿਆ ਪਿੰਡ ਦੀਆਂ ਔਰਤਾਂ ਨੂੰ। ਪਿੰਡ ਦੀਆਂ ਔਰਤਾਂ ਨੂੰ ਜਦੋਂ ਗ੍ਰਿਫਤਾਰ ਕਰਕੇ ਲੈ ਚੱਲਿਆ ਤੇ ਰਸਤੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ। ਜਦੋਂ ਉਸ ਪਿੰਡ ਦੇ ਵਿੱਚੋਂ ਦੀ ਲੰਘਣ ਲੱਗਾ ਨਾ, ਤੇ ਉਸ ਪਿੰਡ ਦੇ ਵਿੱਚ ਇੱਕ 100 ਸਾਲ ਦਾ ਮੁਸਲਮਾਨ ਬਜ਼ੁਰਗ ਹੈ ਜਿਸ ਦਾ ਨਾਮ ਹੈ ਲਾਲ ਖਾਂ। ਲਾਲ ਖਾਂ ਦੇ ਮੁੰਡਿਆਂ ਨੇ ਕਿਸੇ ਵੇਲੇ dullabhatti ਦੇ ਪਿਓ ਫਰੀਦ ਭੱਟੀ ਨੂੰ ਫੜਾਉਣ ਦੇ ਵਿੱਚ ਮੁਗਲ ਦਰਬਾਰ ਦੀ ਮਦਦ ਕੀਤੀ ਸੀ। ਤੇ ਉਸ ਵੇਲੇ ਇਹ ਜਿਹੜਾ ਲਾਲ ਖਾਂ ਹੈ, ਜਦੋਂ ਵੇਖਦਾ ਹੈ ਕਿ ਔਰਤਾਂ ਨੂੰ ਬੰਦੀ ਬਣਾ ਕੇ ਲਿਜਾਇਆ ਜਾ ਰਿਹਾ ਹੈ, ਤੇ ਇਹ ਆਪਣੇ ਪਿੰਡ ਦੇ ਲੋਕਾਂ ਨੂੰ ਆਖਦਾ ਹੈ ਕਿ ਇਹ ਔਰਤਾਂ ਪੰਜਾਬ ਦੀਆਂ ਨੇ, ਸਾਡੀਆਂ ਔਰਤਾਂ ਨੇ, ਸਾਡੀਆਂ ਧੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਇਹਨਾਂ ਨੂੰ ਬਚਾਉਣਾ ਚਾਹੀਦਾ ਹੈ। ਦੁਸ਼ਮਣੀ ਸਾਡੀ ਉਹਨਾਂ ਦੇ ਨਾਲ, ਭੱਟੀਆਂ ਦੇ ਨਾਲ ਹੋਏਗੀ, ਉਹ ਇੱਕ ਵੱਖਰੀ ਗੱਲ, ਉਹ ਇੱਕ ਪਾਸੇ ਹੈ, ਪਰ ਇਹ ਸਾਡੀਆਂ ਧੀਆਂ ਨੇ। ਉਹ ਲਾਲ ਖਾਂ ਨੇ ਲਲਕਾਰਾ ਮਾਰਿਆ, ਪਿੰਡ ਦੇ ਲੋਕਾਂ ਨੂੰ ਇਕੱਠਾ ਕੀਤਾ ਤੇ ਕੋਈ ਸੋਟੇ ਲੈ ਕੇ, ਕੋਈ ਕਿਰਪਾਨਾਂ ਲੈ ਕੇ, ਡੰਡੇ ਲੈ ਕੇ ਲੋਕ ਲੜਨ ਲੱਗ ਪਏ। ਮਿਰਜ਼ਾ ਨਿਜ਼ਾਮੁੱਦੀਨ ਜਿਹੜਾ ਸੀ, ਉਹਦੀਆਂ ਫੌਜਾਂ ਦੇ ਨਾਲ ਲੜਦੇ ਨੇ। ਇੰਨੇ ਨੂੰ ਪਿੱਛੋਂ dullabhatti ਵੀ ਪਿੰਡ ਆ ਜਾਂਦਾ ਹੈ। ਉਹਨੂੰ ਪਤਾ ਲੱਗਦਾ ਹੈ ਕਿ ਮਿਰਜ਼ਾ ਨਿਜ਼ਾਮੁੱਦੀਨ ਜਿਹੜਾ ਸਾਡੀਆਂ ਔਰਤਾਂ ਨੂੰ, ਇੱਥੋਂ ਤੱਕ ਕਿ ਮੇਰੀ ਮਾਂ ਨੂੰ, ਮੇਰੀ ਘਰਵਾਲੀ ਨੂੰ, ਸਾਰਿਆਂ ਨੂੰ ਫੜ ਕੇ ਬੰਦੀ ਬਣਾ ਕੇ ਉਹ ਲੈ ਗਿਆ। dullabhatti ਵਾਲਾ ਆਪਣੇ ਬੰਦੇ ਲੈ ਕੇ ਨਾਲ ਪਿੱਛਾ ਕਰਦਾ ਹੈ ਤੇ ਉਹ ਵੀ ਉੱਥੇ ਪਹੁੰਚ ਜਾਂਦਾ ਜਿੱਥੇ ਲੜਾਈ ਹੋ ਰਹੀ ਹੈ। dullabhatti ਵਾਲਾ ਸਾਹਮਣੇ ਆ ਗਿਆ ਮਿਰਜ਼ਾ ਨਿਜ਼ਾਮੁੱਦੀਨ ਦੇ। dullabhatti ਵਾਲਾ ਵੱਡਾ ਸੂਰਮਾ, ਉਹ ਸੂਰਮਾ ਮਿਰਜ਼ਾ ਨਿਜ਼ਾਮੁੱਦੀਨ ਦੀ ਕਿਰਪਾਨ ਤੇ ਤਲਵਾਰ ਤੇ ਇੱਕੋ ਹੀ ਵਾਰ ਕਰਦਾ ਹੈ, ਉਹਦੀ ਕਿਰਪਾਨ ਤਲਵਾਰ ਹੱਥੋਂ ਡਿੱਗ ਜਾਂਦੀ ਹੈ। ਸਾਹਮਣੇ ਮੌਤ ਖਲੋਤੀ ਵੇਖ ਕੇ ਮਿਰਜ਼ਾ ਨਿਜ਼ਾਮੁੱਦੀਨ dullabhatti ਦੀ ਮਾਂ ਲੱਧੀ ਦੇ ਪੈਰ ਫੜ ਲੈਂਦਾ ਹੈ ਕਿ ਹੁਣ ਤੂੰ ਹੀ ਮੈਨੂੰ ਬਚਾ ਸਕਦੀ ਹੈ, ਮੇਰੀ ਜਾਨ ਬਖਸ਼ ਦਿਓ, ਮੈਨੂੰ ਮਾਫ ਕਰ ਦਿਓ, ਮੈਨੂੰ ਜਾਣ ਦਿਓ, ਮੈਨੂੰ ਛੱਡ ਦਿਓ, ਤਰਲੇ ਕਰਦਾ ਹੈ।
ਮਾਂ ਤੇ ਆਖਰ ਮਾਂ ਹੀ ਹੋਇਆ ਕਰਦੀ ਹੈ। ਲੱਧੀ ਨੇ dullabhatti ਨੂੰ ਸਮਝਾਇਆ ਕਿ ਇਹ ਹੁਣ ਆਪਣੇ ਪੈਰੀਂ ਪੈ ਗਿਆ ਹੈ, ਇਹਨੂੰ ਛੱਡ ਦੇਣਾ ਚਾਹੀਦਾ ਹੈ। ਮਿਰਜ਼ਾ ਨਿਜ਼ਾਮੁਦੀਨ ਨੂੰ ਛੱਡ ਦਿੱਤਾ ਗਿਆ, ਪਰਤ ਗਿਆ, ਵਾਪਸ ਚਲਾ ਗਿਆ। dullabhatti ਦੇ ਨਾਲ ਇਹਨੇ ਮਿੱਤਰਤਾ ਕਰ ਲਈ। ਮਿਰਜ਼ਾ ਨਿਜ਼ਾਮੁਦੀਨ ਜਾ ਕੇ ਬਾਦਸ਼ਾਹ ਅਕਬਰ ਦੇ ਦਰਬਾਰ ਦੇ ਵਿੱਚ ਅਕਬਰ ਨੂੰ ਕਹਿੰਦਾ ਹੈ ਕਿ dullabhatti ਜਿਹੜਾ ਹੈ ਨਾ, ਸੂਰਮਾ ਬੰਦਾ ਹੈ, ਪਰ ਬੰਦਾ ਮਾੜਾ ਨਹੀਂ ਹੈ। ਮਾਮਲਾ ਨਹੀਂ ਦਿੰਦੇ, ਟੈਕਸ ਨਹੀਂ ਦਿੰਦੇ, ਕੋਈ ਗੱਲ ਨਹੀਂ, ਲੇਕਿਨ ਉਹ ਬੰਦਾ ਮਾੜਾ ਨਹੀਂ ਹੈ, ਸੂਰਮਾ ਹੈ। ਕਿਉਂ ਨਾ ਉਹਨੂੰ ਆਪਾਂ ਆਪਣੇ ਨਾਲ ਰਲਾ ਲਈਏ, ਆਪਣੀ ਫੌਜ ਦੇ ਵਿੱਚ ਸ਼ਾਮਲ ਕਰ ਲਈਏ, ਉਹਨੂੰ ਵੱਡਾ ਜਰਨੈਲ ਬਣਾ ਲਈਏ ਤੇ ਸਾਡੀ ਹੀ ਤਾਕਤ ਵਧੇਗੀ, ਸਾਡਾ ਬਲ ਵੱਧ ਜਾਵੇਗਾ। ਇਹੋ ਜਿਹਾ ਸੂਰਮਾ ਅਗਰ ਸਾਡੀ ਫੌਜ ਦੇ ਵਿੱਚ ਆ ਜਾਵੇ। ਬਾਦਸ਼ਾਹ ਅਕਬਰ ਨੂੰ ਸਲਾਹ ਚੰਗੀ ਲੱਗੀ, ਆਖਣ ਲੱਗਾ ਗੱਲ ਤੇਰੀ ਠੀਕ ਹੈ। ਬਾਦਸ਼ਾਹ ਅਕਬਰ ਦੇ ਦਰਬਾਰ ਦੇ ਵਿੱਚ ਉਹਦਾ ਇੱਕ ਦਰਬਾਰੀ ਹੈ ਅਬੂ ਫਜ਼ਲ। ਉਹ ਹੁਣ ਤਰਕੀਬ ਲੜਾਉਂਦਾ ਹੈ, ਕਿਉਂਕਿ ਦਰਬਾਰ ਦੇ ਵਿੱਚ ਇਸ ਤਰ੍ਹਾਂ ਦੇ ਬੰਦੇ ਜਿਹੜੇ ਨੇ ਹੋਇਆ ਕਰਦੇ ਨੇ, ਰਾਜਿਆਂ ਦੇ ਕੰਨ ਭਰਨ ਵਾਲੇ। ਹੁਣ ਰਾਜੇ ਵੱਡੇ ਲੋਕ ਜਿਹੜੇ ਹੁੰਦੇ ਨੇ, ਇਹਨਾਂ ਦੇ ਕੰਨ ਵੱਡੇ ਹੁੰਦੇ ਨੇ ਹਾਥੀ ਵਰਗੇ, ਤੇ ਅੱਖਾਂ ਛੋਟੀਆਂ ਛੋਟੀਆਂ ਹੁੰਦੀਆਂ ਨੇ। ਇਹ ਸੁਣੀ ਗੱਲ ਤੇ ਜ਼ਿਆਦਾ ਵਿਸ਼ਵਾਸ ਕਰਦੇ ਨੇ। ਅਬੂ ਫਜ਼ਲ ਜਿਹੜਾ ਬਾਦਸ਼ਾਹ ਅਕਬਰ ਨੂੰ dullabhatti ਦੇ ਖਿਲਾਫ ਭੜਕਾਉਂਦਾ ਹੈ ਕਿ ਨਹੀਂ, ਇਸ ਤਰ੍ਹਾਂ ਉਹਨੂੰ ਆਪਣੇ ਦਰਬਾਰ ਦੇ ਵਿੱਚ, ਆਪਣੀ ਫੌਜ ਦੇ ਵਿੱਚ ਕੋਈ ਵੱਡਾ ਅਹੁਦਾ ਨਹੀਂ ਦੇਣਾ ਚਾਹੀਦਾ, ਸਗੋਂ ਉਹਨੂੰ ਦਰਬਾਰ ਦੇ ਵਿੱਚ ਸੱਦ ਕੇ ਜਿਸ ਤਰ੍ਹਾਂ ਉਹਦੇ ਪਿਓ ਨੂੰ ਸੱਦ ਕੇ ਅਸੀਂ ਧੋਖੇ ਦੇ ਨਾਲ ਉਹਨੂੰ ਮਾਰਿਆ ਸੀ, ਇਸ ਤਰ੍ਹਾਂ ਉਹਨੂੰ ਖਤਮ ਕਰ ਦੇਣਾ ਚਾਹੀਦਾ। ਲੋਕਾਂ ਨੂੰ ਇੱਕ ਸਬਕ ਦੱਸਣਾ ਚਾਹੀਦਾ ਕਿ ਜਿਹੜਾ ਮੁਗਲ ਦਰਬਾਰ ਦੇ ਨਾਲ ਜਿਹੜਾ ਬਗਾਵਤ ਕਰਦਾ ਹੈ, ਉਹਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। dullabhatti ਨੂੰ ਦਰਬਾਰ ਦੇ ਵਿੱਚ ਸੱਦਿਆ ਗਿਆ, ਮਿਰਜ਼ਾ ਨਿਜ਼ਾਮੁਦੀਨ ਲੈ ਕੇ ਆਉਂਦਾ ਹੈ। ਜਦੋਂ dullabhatti ਦਰਬਾਰ ਦੇ ਵਿੱਚ ਆਇਆ, ਬਾਦਸ਼ਾਹ ਅਕਬਰ ਨੇ ਪੇਸ਼ਕਸ਼ ਕੀਤੀ ਕਿ ਤੈਨੂੰ ਮੁਗਲ ਦਰਬਾਰ ਦੇ ਵਿੱਚ ਵੱਡਾ ਅਹੁਦਾ ਦੇ ਦਿੱਤਾ ਜਾਵੇਗਾ, ਤੈਨੂੰ ਗਵਰਨਰ ਥਾਪ ਦਿੱਤਾ ਜਾਵੇਗਾ, ਸੂਬਾ ਥਾਪ ਦਿੱਤਾ ਜਾਵੇਗਾ। ਸੂਬੇ ਦਾ ਗਵਰਨਰ ਦਾ ਅਹੁਦਾ ਬਹੁਤ ਵੱਡਾ ਹੁੰਦਾ ਹੈ ਫੌਜ ਦੇ ਵਿੱਚ, ਦਰਬਾਰ ਦੇ ਵਿੱਚ, ਕਿਸੇ ਵੀ ਦਰਬਾਰ ਦੇ ਵਿੱਚ। dullabhatti ਨੂੰ ਜਦੋਂ ਇਹ ਪੇਸ਼ਕਸ਼ ਕੀਤੀ ਗਈ, ਪਰ dullabhatti ਜਿਹੜਾ ਸੀ ਉਹ ਆਪਣੇ ਵਤਨ ਦੇ ਨਾਲ, ਆਪਣੀ ਮਿੱਟੀ ਦੇ ਨਾਲ ਉਸਨੇ ਬੇਈਮਾਨੀ ਨਹੀਂ ਕੀਤੀ। ਆਖਣ ਲੱਗਾ ਨਹੀਂ, ਇਸ ਤਰ੍ਹਾਂ ਨਹੀਂ ਹੋਵੇਗਾ। ਮੈਂ ਆਪਣੇ ਦਾਦੇ ਤੇ ਪਿਓ ਦੇ ਖੂਨ ਨੂੰ ਮੈਂ ਕਿਸ ਤਰ੍ਹਾਂ ਭੁੱਲ ਜਾਵਾਂ, ਉਹਨਾਂ ਦੇ ਖੂਨ ਨੂੰ ਮੈਂ ਦਾਗ ਕਿਵੇਂ ਲਾ ਦੇਵਾਂ? ਮੈਂ ਉਹਨਾਂ ਦਾ ਪੋਤਰਾ ਹਾਂ, ਮੈਂ ਸਾਂਦਲ ਭੱਟੀ ਦਾ ਪੋਤਰਾ ਹਾਂ। ਮੈਂ ਉਸ ਦਰਬਾਰ ਦਾ ਨੌਕਰ ਕਿਵੇਂ ਬਣ ਜਾਵਾਂ ਜਿਸ ਦਰਬਾਰ ਨੇ ਮੇਰੇ ਦਾਦੇ ਨੂੰ, ਮੇਰੇ ਪਿਓ ਨੂੰ ਮਾਰਿਆ, ਮੇਰੇ ਪਿਓ ਨੂੰ ਉਹਦਾ ਸਿਰ ਵੱਢ ਕੇ ਉਹਦੀ ਲਾਸ਼ ਨੂੰ ਉਹਦੇ ਉਹਦੀ ਲਾਸ਼ ਨੂੰ, ਮੇਰੇ ਪਿਓ ਦੇ ਸਰੀਰ ਨੂੰ ਲਾਹੌਰ ਦਰਬਾਰ ਦੀਆਂ ਬੁਰਜੀਆਂ ਦੇ ਨਾਲ, ਕਿਲ੍ਹੇ ਦੀਆਂ ਬੁਰਜੀਆਂ ਦੇ ਨਾਲ 3 ਦਿਨ ਤੱਕ ਟੰਗੀ ਰੱਖਿਆ, ਮੇਰੇ ਪਿਓ ਦੀ ਲਾਸ਼ ਮੇਰੀ ਮਾਂ ਨੂੰ ਨਹੀਂ ਦਿੱਤੀ। ਉਸ ਦਰਬਾਰ ਦੇ ਵਿੱਚ ਮੈਂ ਸਿਰ ਝੁਕਾ ਕੇ ਨੌਕਰੀ ਕਰਾਂ, ਇਸ ਤਰ੍ਹਾਂ ਨਹੀਂ ਹੋਵੇਗਾ। ਮੈਂ ਆਪਣੇ ਵਤਨ ਦੇ ਨਾਲ, ਆਪਣੇ ਬਜ਼ੁਰਗਾਂ ਦੇ ਨਾਲ ਮੈਂ ਧੋਖਾ ਨਹੀਂ ਕਰਾਂਗਾ। ਮਨ੍ਹਾ ਕਰ ਦਿੱਤਾ, ਪੇਸ਼ਕਸ਼ ਠੁਕਰਾ ਦਿੱਤੀ। ਤੇ ਅਬੂ ਫਜ਼ਲ ਨੇ ਜਿਹੜਾ ਸੀ ਫਿਰ ਬਾਦਸ਼ਾਹ ਅਕਬਰ ਦੇ ਕੰਨ ਭਰੇ ਤੇ ਬਾਦਸ਼ਾਹ ਅਕਬਰ ਨੇ ਹੁਕਮ ਦੇ ਦਿੱਤਾ, ਭਾਈ ਇਸ ਬਾਗੀ ਦੇ ਨਾਲ ਵੀ ਉਹੀ ਸਲੂਕ ਕੀਤਾ ਜਾਵੇ ਜੋ ਇਹਦੇ ਦਾਦੇ ਦੇ ਨਾਲ, ਇਹਦੇ ਪਿਓ ਦੇ ਨਾਲ ਕੀਤਾ ਗਿਆ। ਕਾਜ਼ੀ ਨੇ ਫਤਵਾ ਲਾ ਦਿੱਤਾ, ਫਾਂਸੀ ਦੇ ਦਿੱਤੀ ਜਾਵੇਗੀ। ਤੇ ਜਿਸ ਦਿਨ ਫਾਂਸੀ ਹੋਣੀ ਸੀ dullabhatti ਨੂੰ, ਕਿਉਂਕਿ dullabhatti ਲੋਕਾਂ ਦਾ ਹੀਰੋ ਸੀ, ਲੋਕਾਂ ਦਾ ਮਸੀਹਾ ਸੀ, ਕਿਤੇ ਲੋਕ ਵਿਦਰੋਹ ਨਾ ਕਰ ਦੇਣ, ਜਨਤਾ ਨਾ ਕਿਤੇ ਭੜਕ ਜਾਵੇ। ਜਿਸ ਦਿਨ ਫਾਂਸੀ ਹੋਣੀ ਸੀ, ਉਹਦੇ ਤੋਂ ਪਹਿਲਾਂ ਹੀ ਸਵੇਰ ਦੀ ਅਜ਼ਾਨ ਦੇ ਵੇਲੇ dullabhatti ਨੂੰ ਲਾਹੌਰ ਦੇ ਵਿੱਚ ਫਾਂਸੀ ਦਿੱਤੀ ਜਾਂਦੀ ਹੈ। ਇਹ ਉਹ ਸੂਰਮਾ ਸੀ, ਇਹ ਉਹ ਨਾਇਕ ਸੀ ਸਾਡੇ ਸਮਾਜ ਦਾ, ਜਿਹਦੇ ਨਾਮ ਦੇ ਅੱਗੇ ਇਤਿਹਾਸ ਲਿਖਣ ਵਾਲਿਆਂ ਨੇ, ਕਿਉਂਕਿ ਇਤਿਹਾਸ ਉਹਨਾਂ ਲੋਕਾਂ ਨੇ ਲਿਖਿਆ ਜਿਨ੍ਹਾਂ ਨੇ ਉਹ ਜੰਗਾਂ ਲੜੀਆਂ ਨਹੀਂ। ਜਿਨ੍ਹਾਂ ਨੇ ਜੰਗਾਂ ਲੜੀਆਂ ਨੇ, ਉਹਨਾਂ ਨੇ ਇਤਿਹਾਸ ਨਹੀਂ ਲਿਖਿਆ, ਇਤਿਹਾਸ ਦੂਸਰੇ ਲੋਕਾਂ ਨੇ ਲਿਖਿਆ, ਆਪਣੇ ਤਰੀਕੇ ਦੇ ਨਾਲ ਲਿਖਿਆ। ਲਿਖਣ ਵਾਲਿਆਂ ਨੇ, ਉਹ ਵਿਰੋਧੀਆਂ ਨੇ ਲਿਖਿਆ, ਲਿਖਣ ਵਾਲਿਆਂ ਨੇ dullabhatti ਨੂੰ ਡਾਕੂ ਲਿਖ ਦਿੱਤਾ, ਜਿਸ ਤਰ੍ਹਾਂ ਜੱਗੇ ਨੂੰ ਡਾਕੂ ਲਿਖ ਦਿੱਤਾ ਗਿਆ। ਹੋਰ ਵੀ ਬਹੁਤ ਸਾਰੇ ਜਿਹੜੇ ਹੀਰੋ ਨੇ, ਜਿਹੜੇ ਨਾਇਕ ਨੇ, ਉਹਨਾਂ ਦੇ ਨਾਮ ਅੱਗੇ ਡਾਕੂ, ਬਾਗੀ ਲਾ ਦਿੱਤਾ ਗਿਆ। ਇਸ ਤਰ੍ਹਾਂ ਹੀ dullabhatti ਦੇ ਨਾਮ ਦੇ ਅੱਗੇ ਵੀ ਡਾਕੂ, ਬਾਗੀ ਸ਼ਬਦ ਲਾ ਦਿੱਤਾ ਜਾਂਦਾ ਹੈ। ਪਰ ਉਹ ਆਮ ਲੋਕਾਂ, ਗਰੀਬ ਲੋਕਾਂ ਦਾ ਉਹ ਮਸੀਹਾ ਸੀ, ਉਹ ਨਾਇਕ ਸੀ, ਗਰੀਬਾਂ ਵਾਸਤੇ ਲੜਿਆ, ਗਰੀਬਾਂ ਦੇ ਵਿਆਹ ਕਰਵਾਏ। ਸੋ ਇਹ ਉਹ ਸੂਰਮੇ ਦੀ ਗਾਥਾ ਤੁਹਾਡੇ ਨਾਲ ਅੱਜ ਸਾਂਝੀ ਕੀਤੀ ਹੈ। ਸੋ ਅਗਰ ਚੰਗੀ ਲੱਗੇ ਤੇ ਸ਼ੇਅਰ ਕਰਿਓ। ਧੰਨਵਾਦ। ਸਤਿ ਸ੍ਰੀ ਅਕਾਲ।